ਹੈਲੋ, ਸਤਿ ਸ੍ਰੀ ਅਕਾਲ ਜੀ। ਸਵਾਗਤ ਹੈ ਤੁਹਾਡਾ ਮੇਰੇ ਚੈਨਲ ਤੇ Majhe Vale Vlogs ਤੇ। ਆਸ ਕਰਦੇ ਹਾਂ ਕਿ ਸਾਰੇ ਭੈਣ ਭਰਾ ਠੀਕ ਹੋਗੇ, ਅਸੀਂ ਵੀ ਠੀਕ ਠਾਕ। ਪਰਮਾਤਮਾ ਤੁਹਾਨੂੰ ਸਦਾ ਚੜ੍ਹਦੀ ਕਲਾ ਵਿੱਚ ਰੱਖੇ। ਬਾਕੀ ਜਿਹੜੇ ਭੈਣ ਭਰਾ ਆਪਣੇ ਚੈਨਲ ਤੇ ਨਵੇਂ ਆ ਤੇ ਉਹ ਪਲੀਜ਼ ਚੈਨਲ ਨੂੰ ਜਾ ਕੇ ਸਬਸਕ੍ਰਾਈਬ ਕਰ ਲਓ। ਵੀਡੀਓ ਚੰਗੀ ਲੱਗੇ ਤੇ ਲਾਈਕ, ਸ਼ੇਅਰ, ਕਮੈਂਟ ਕਰਨਾ ਨਾ ਭੁੱਲਿਓ। ਤੇ ਅੱਜ ਦੀ ਆਪਾਂ ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਸਭ ਤੋਂ ਪਹਿਲਾਂ ਆਪਾਂ ਉਹਨਾਂ ਭੈਣਾਂ ਦਾ ਬਹੁਤ ਬਹੁਤ ਜ਼ਿਆਦਾ ਧੰਨਵਾਦ ਕਰਾਂਗੇ ਜਿਹੜੀਆਂ ਭੈਣਾਂ ਨੇ ਸਾਡੀ ਪਿਛਲੇ ਤਿੰਨ ਦਿਨ ਤੋਂ ਕੋਈ ਵੀ ਵੀਡੀਓ ਨਹੀਂ ਸੀ ਆਉਂਦੀ ਤੇ ਉਹਨਾਂ ਨੇ ਕਮੈਂਟ ਕਰਕੇ ਸਾਨੂੰ ਪੁੱਛਿਆ ਕਿ ਭੈਣੇ ਕੀ ਗੱਲ, ਤੁਸੀਂ ਵੀਡੀਓ ਕਿਉਂ ਨਹੀਂ ਬਣਾਉਂਦੇ, ਕੀ ਗੱਲ ਆ, ਤੁਸੀਂ ਵੀਡੀਓ ਕਿਉਂ ਨਹੀਂ ਪਾਉਂਦੇ ਆ। ਤੇ ਸੋ ਬੜਾ ਹੀ ਚੰਗਾ ਲੱਗਾ ਕਿ ਭੈਣਾਂ ਨੇ ਸਾਨੂੰ ਇਹ ਕਮੈਂਟ ਕਰਕੇ ਪੁੱਛਿਆ ਤੇ ਆਪਾਂ ਸਾਰੀਆਂ ਭੈਣਾਂ ਨੂੰ ਆਪਾਂ ਕਮੈਂਟ ਦੇ ਵਿੱਚ ਵੀ ਇੱਕ ਦੋ ਭੈਣਾਂ ਨੂੰ ਜਵਾਬ ਦਿੱਤਾ ਸੀ ਤੇ ਹੁਣ ਆਪਾਂ ਬਾਕੀ ਵੀ ਜਿਹੜਾ ਵਾ ਸਾਰਿਆਂ ਦੇ ਕਮੈਂਟ ਦੇ ਜਵਾਬ ਨਹੀਂ ਦਿੱਤੇ ਜਾਂਦੇ। ਤੇ ਸੋ ਸਾਰਿਆਂ ਨੂੰ ਦੱਸ ਦਿੰਦੇ ਹਾਂ ਕਿ ਪਿਛਲੇ ਤਿੰਨ ਦਿਨਾਂ ਤੋਂ ਆਪਾਂ ਇਸ ਲਈ ਵੀਡੀਓ ਜਿਹੜੀ ਆ ਨਹੀਂ ਹੀ ਬਣਾਉਂਦੇ ਕਿਉਂਕਿ ਮੇਰੀ ਤਬੀਅਤ ਜਿਹੜੀ ਹੈ ਨਾ ਖੁਦ ਦੀ ਥੋੜ੍ਹੀ ਠੀਕ ਨਹੀਂ ਸੀ, ਜਿਸ ਤਰ੍ਹਾਂ ਕਿ ਮੈਨੂੰ ਨਾ ਚੁੱਕ ਪੈ ਗਈ ਸੀ ਤੇ ਚੁੱਕ ਜਿਹੜੀ ਹੈ ਨਾ ਉਹ ਬਹੁਤ ਜ਼ਿਆਦਾ ਨਾ ਤਕਲੀਫ ਦਿੰਦੀ ਹੈ ਕਿਉਂਕਿ ਇਹਦੇ ਨਾਲ ਤੇ ਨਾ ਤੇ ਬੰਦਾ ਬਹਿ ਸਕਦਾ ਨਾ ਝੁੱਕ ਸਕਦਾ, ਬਹੁਤ ਦਿੱਕਤ ਹੋ ਜਾਂਦੀ ਜਦੋਂ ਕਿਸੇ ਨੂੰ ਕਦੀ ਚੁੱਕ ਪੈ ਜਾਵੇ, ਹਨਾ। ਤੇ ਚੁੱਕ ਆਪਾਂ ਕਿਸ ਤਰ੍ਹਾਂ ਕੱਢਣੀ ਹੈ ਇਹ ਵੀ ਤੁਹਾਨੂੰ ਆਪਾਂ ਦੱਸਾਂਗੇ ਕਿਉਂਕਿ ਮੈਂ ਜਿਹੜੀ ਆਪਣੀ ਚੁੱਕ ਹੈ ਨਾ ਇਸ ਤਰ੍ਹਾਂ ਘਰੇ ਹੀ ਕੱਢ ਲਈ ਸੀ ਕਿਸੇ ਵੀ ਕਿਸੇ ਚੀਜ਼ ਤੋਂ ਬਿਨਾਂ ਹੀ, ਤੇ ਇਹ ਵੀ ਇੱਕ ਟੋਟਕਾ ਜਿਹਾ ਹੀ ਹੁੰਦਾ ਵਾ। ਤੇ ਨਾਲ ਦੀ ਨਾਲ ਅੱਜ ਆਪਾਂ ਤੁਹਾਨੂੰ ਇੱਕ ਇਹੋ ਜਿਹੀ ਚੀਜ਼ ਦੱਸਦੇ ਹਾਂ ਜਿਹਦੇ ਨਾਲ ਸਾਰਾ ਜਿਹੜਾ ਦਰਦ ਆ ਬਿਲਕੁਲ ਜਿਹੜਾ ਵਾ ਛੂ ਮੰਤਰ ਹੋ ਜਾਂਦਾ ਵਾ। ਤੇ ਉਹ ਕਿਹੜੀ ਚੀਜ਼ ਵਾ ਤੇ ਆਪਣੇ ਘਰ ਦੇ ਵਿੱਚ ਹੀ ਮੌਜੂਦ ਰਹਿੰਦੀ ਆ, ਪਰ ਜੇ ਹੋਵੇ ਉਹ ਅਸਲੀ ਤੇ। ਤੇ ਅੱਜ ਆਪਾਂ ਤੁਹਾਨੂੰ ਉਹਦੇ ਬਾਰੇ ਵੀ ਦੱਸਾਂਗੇ ਕਿਹੜੀ ਚੀਜ਼ ਜਿਹਦੇ ਨਾਲ ਸਾਰੇ ਜਿਹੜੇ ਆ ਜੋੜਾਂ ਦੇ ਦਰਦ ਹੋਏ, ਗਠੀਏ ਦੇ ਦਰਦ ਹੋਏ, ਸਾਰੇ ਦਰਦ ਇਹਨਾਂ ਤੋਂ ਵੀ ਛੁਟਕਾਰਾ ਜਿਹੜਾ ਵਾ ਸਾਨੂੰ ਮਿਲ ਜਾਂਦਾ ਵਾ। ਅੱਜ ਆਪਣੇ ਕੋਲ ਵਾ ਜਿਹੜੀ ਆਪਾਂ ਲਈ ਆ ਉਹ ਆ ਹਲਦੀ। ਇਹ ਜਿਹੜੀ ਹਲਦੀ ਹੈ ਇਹ ਆਪਾਂ ਘਰ ਦੀ ਪਿਸਾਈ ਹੋਈ ਹਲਦੀ ਆ। ਤੇ ਇੱਧਰ ਆਪਾਂ ਲਈਆਂ ਵਾ ਕਾਲੀਆਂ ਮਿਰਚਾਂ, ਇਹ ਵੀ ਆਪਾਂ ਘਰ ਵਿੱਚ ਹੀ ਪੀਸੀਆਂ ਹੋਈਆਂ ਕਾਲੀਆਂ ਮਿਰਚਾਂ ਵਾ ਕਿਉਂਕਿ ਜਿਹੜੀ ਬਾਜ਼ਾਰ ਪੀਸੀ ਕਾਲੀ ਮਿਰਚ ਮਿਲਦੀ ਆ ਉਹ ਅਸਲੀ ਨਹੀਂ ਹੁੰਦੀ ਹੈ। ਜੇ ਘਰੇ ਕਾਲੀ ਮਿਰਚਾਂ ਲਿਆ ਕੇ ਖੁਦ ਪੀਓ ਤੇ ਉਹ ਜ਼ਿਆਦਾ ਜਿਹੜੀਆਂ ਵਧੀਆ ਕੰਮ ਕਰਦੀਆਂ ਵਾ। ਇਸ ਤਰ੍ਹਾਂ ਹੀ ਹਲਦੀ ਵੀ ਜਿਹੜੀ ਆ ਇਹ ਬਹੁਤ ਵਧੀਆ ਕੰਮ ਕਰਦੀ ਆ ਜੇ ਘਰ ਦੀ ਪੀਸੀ ਹਲਦੀ ਹੋਵੇ। ਬਾਜ਼ਾਰ ਵਾਲੀ ਦੇ ਵਿੱਚ ਰੰਗ ਮਿਲਾਏ ਹੁੰਦੇ ਆ, ਪਿਓਰ ਹੁੰਦੀ ਆ ਕਿ ਨਹੀਂ ਇਹ ਕੁਛ ਕਹਿ ਨਹੀਂ ਆਪਾਂ ਸਕਦੇ। ਤੇ ਆਪਾਂ ਕਿਸ ਤਰ੍ਹਾਂ ਇਹਨੂੰ ਦੁੱਧ ਦੇ ਵਿੱਚ ਪਾ ਕੇ ਲੈਣਾ ਅੱਜ ਆਪਾਂ ਤੁਹਾਨੂੰ ਇਹ ਵੀ ਦੱਸਦੇ ਆ ਕਿ ਆਪਾਂ ਜਿਹੜੀ ਹਲਦੀ ਆ ਆਪਣੀ ਡੇਲੀ ਰੂਟੀਨ ਦੇ ਵਿੱਚ ਇਹਨੂੰ ਸ਼ਾਮਲ ਕਰ ਲਈਏ ਕਿਉਂਕਿ ਇਹਦਾ ਬਹੁਤ ਹੀ ਜ਼ਿਆਦਾ ਬਹੁਤ ਵਧੀਆ ਫਾਇਦਾ ਹੁੰਦਾ ਵਾ। ਇੱਕ ਤੇ ਇਹ ਐਂਟੀਬਾਇਓਟਿਕ ਹੁੰਦੀ ਹੈ ਤੇ ਇੱਕ ਜਿਹੜੀ ਕਾਲੀ ਮਿਰਚ ਐਂਟੀਸੈਪਟਿਕ ਹੁੰਦੀ ਹੈ। ਦੋਵਾਂ ਚੀਜ਼ਾਂ ਜਿਹੜੀਆਂ ਮਿਲ ਜਾਂਦੀਆਂ ਨੇ ਜਦੋਂ ਤੇ ਇਹ ਨਾ ਸੋਨੇ ਤੇ ਸੁਹਾਗੇ ਵਾਲੀ ਗੱਲ ਹੋ ਜਾਂਦੀ ਆ। ਜ਼ਿਆਦਾ ਆਪਾਂ ਹਲਦੀ ਨਹੀਂ ਲੈਣੀ, ਚਮਚ ਦਾ ਆਪਾਂ ਚੌਥਾਈ ਹਿੱਸਾ ਜਿਹੜਾ ਵਾ ਆਪਣੇ ਦੁੱਧ ਵਿੱਚ ਪਾ ਲਿਆ। ਇਹਦੇ ਵਿੱਚ ਮੈਂ ਜ਼ਿਆਦਾ ਦੁੱਧ ਨਹੀਂ ਲਿਆ ਵਾ, ਇਹ ਮੈਂ ਤੁਹਾਨੂੰ ਦਿਖਾ ਹੀ ਦਿੰਦੀ ਆ ਕਿ ਆਪਾਂ ਕਿੰਨਾ ਕੁ ਇਹਦੇ ਵਿੱਚ ਦੁੱਧ ਲਿਆ ਵਾ, ਕਿਉਂਕਿ ਅਕਸਰ ਕਈ ਜਾਣੇ ਨਾ ਸਾਰੇ ਦੁੱਧ ਦੇ ਵਿੱਚ ਜਿਹੜਾ ਵਾ ਨਾ ਹਲਦੀ ਮਿਲਾ ਕੇ ਪੀਣਾ ਪਸੰਦ ਨਹੀਂ ਕਰਦੇ, ਜਿੱਦਾਂ ਬੱਚੇ ਹੋਏ, ਕਈ ਸਿਆਣੇ ਵੀ ਨਹੀਂ ਕਰਦੇ ਆ। ਤੇ ਆਪਾਂ ਕਿਸ ਤਰ੍ਹਾਂ ਪਹਿਲਾਂ ਥੋੜ੍ਹੇ ਹੀ ਦੁੱਧ ਦੇ ਵਿੱਚ ਹਲਦੀ ਨੂੰ ਪਾ ਕੇ ਤੇ ਕਾਲੀ ਮਿਰਚ ਨੂੰ ਜਿਹੜਾ ਵਾ ਪਾ ਕੇ ਪੀ ਸਕਦੇ ਹਾਂ ਤੇ ਮਗਰੋਂ ਦੀ ਆਪਾਂ ਜਿਹੜਾ ਵਾ ਗਰਮ ਗਰਮ ਜਿਹੜਾ ਦੁੱਧ ਪੀ ਲੈਣਾ। ਦੁੱਧ ਤੁਹਾਡੀ ਆਪਣੀ ਸਮਰੱਥਾ ਹੁੰਦੀ ਆ ਕਿ ਤੁਸੀਂ ਕਿੰਨਾ ਕੁ ਦੁੱਧ ਪੀ ਸਕਦੇ ਆ। ਗਿਲਾਸ ਲੈਣਾ ਵਾ, ਕੱਪ ਲੈਣਾ, ਜਿੰਨੀ ਤੁਹਾਡੇ ਤੁਹਾਡੇ ਕੋਲ ਤੁਹਾਡੀ ਪਹੁੰਚ ਆ, ਤੁਸੀਂ ਓਨਾ ਹੀ ਦੁੱਧ ਲੈ ਲਓ। ਜ਼ਰੂਰ ਤੁਸੀਂ ਰਾਤ ਨੂੰ ਸੌਣ ਲੱਗੇ ਇਹ ਵਾਲੀ ਜਿਹੜੀ ਹਲਦੀ ਦੁੱਧ ਵਿੱਚ ਪਾ ਕੇ ਜ਼ਰੂਰ ਪੀਓ। ਇਹ ਵਾਲੀ ਜਿਹੜੀ ਹਲਦੀ ਆ, ਇਹ ਆਪਾਂ ਜਿਹੜੀ ਘਰ ਦੀ ਪਸਾਈ ਹੋਈ ਹਲਦੀ ਆ, ਤੁਸੀਂ ਵੀ ਘਰ ਦੀ ਹੀ ਪਸਾਈ ਹੋਈ ਜਿਹੜੀ ਹਲਦੀ ਆ ਉਹ ਤੁਸੀਂ ਦੁੱਧ ਵਿੱਚ ਲੈਣੀ, ਬਾਜ਼ਾਰ ਵਾਲੀ ਹਲਦੀ ਨਹੀਂ ਲੈਣੀ ਆ। ਜੇ ਤੁਹਾਡੇ ਕੋਲ ਘਰ ਵਾਲੀ ਪੀਸੀ ਹੋਈ ਹਲਦੀ ਨਹੀਂ ਆ ਤਾਂ ਤੁਸੀਂ ਇਹ ਵਾਲੀ ਹਲਦੀ ਸਾਡੇ ਕੋਲ ਮੰਗਵਾ ਸਕਦੇ ਜੇ, ਅਸੀਂ ਤੁਹਾਨੂੰ ਜਿਹੜੀ ਇਹ ਵਾਲੀ ਹਲਦੀ ਆ ਭੇਜ ਦਾਂਗੇ, ਠੀਕ ਹੈ। ਤੇ ਅੱਜ ਆਪਾਂ ਨਾਲ ਦੀ ਨਾਲ ਤੁਹਾਨੂੰ ਪਹਿਲਾਂ ਉਸ ਤੋਂ ਪਹਿਲਾਂ ਆਪਾਂ ਤੁਹਾਨੂੰ ਇੱਕ ਚੀਜ਼ ਹੋਰ ਦੱਸ ਦਿੰਦੇ ਆ ਕਿ ਆਪਾਂ ਜਿਹੜਾ ਤੁਹਾਨੂੰ ਆਪਣਾ ਵਾ, ਬਹੁਤ ਭੈਣਾਂ ਦੇ ਕਮੈਂਟ ਆਏ ਪਿਛਲੇ ਦਿਨੀ ਕਿ ਸਾਨੂੰ ਆਪਣਾ ਨੰਬਰ ਦਿਓ, ਤੇ ਪਰ ਭੈਣੇ ਅਸੀਂ ਆਪਣਾ ਨੰਬਰ ਇਸ ਲਈ ਨਹੀਂ ਦਿੰਦੇ ਕਿ ਫਿਰ ਜਿਹੜੇ ਕੁਝ ਕੁ ਵਿਹਲੇ ਲੋਕ ਰਹਿੰਦੇ ਉਹ ਫੋਨ ਨੰਬਰ ਲੈ ਕੇ ਫੋਨ ਕਰਦੇ ਆ, ਤੇ ਕਿਉਂਕਿ ਹਰ ਇੱਕ ਆਪਣੇ ਘਰ ਦੇ ਵਿੱਚ ਬਿਜੀ ਹੁੰਦਾ ਵਾ, ਕਦੀ ਕਦੀ ਤੁਸੀਂ ਫੋਨ ਤੁਹਾਡਾ ਵੱਜਣ ਦੇ ਹੁੰਦਾ, ਤੁਸੀਂ ਕੋਈ ਜ਼ਰੂਰੀ ਕੰਮ ਛੱਡ ਕੇ ਆਉਂਦੇ ਆ ਤੇ ਤੁਹਾਡਾ ਫੋਨ ਕਿਸੇ ਕੰਮ ਦਾ ਨਹੀਂ ਹੁੰਦਾ, ਹਨਾ। ਇਸ ਕਰਕੇ ਆਪਾਂ ਜਿਹੜੇ ਨੰਬਰ ਆਪਾਂ ਆਪਣਾ ਨੰਬਰ ਜਿਹੜਾ ਵਾ ਕਿਸੇ ਨੂੰ ਨਹੀਂ ਦੇਈਦਾ ਵਾ। ਸੋ ਪਹਿਲਾਂ ਤੁਹਾਨੂੰ ਮੈਂ ਜਿਸ ਤਰ੍ਹਾਂ ਦੱਸਿਆ ਕਿ ਮੇਰੀਆਂ ਪਹਿਲੀਆਂ ਵੀਡੀਓ ਦੇ ਵਿੱਚ ਨੰਬਰ ਹੈਗਾ ਸੀ, ਪਰ ਅੱਜ ਆਪਾਂ ਭੈਣਾਂ ਦੀ ਖਾਸ ਫਰਮਾਇਸ਼ ਤੇ ਆਪਣਾ ਜਿਹੜਾ ਨੰਬਰ ਆ ਤੁਹਾਨੂੰ ਆਪਾਂ ਆਪਣਾ ਨੰਬਰ ਦੇਂਦੇ ਆ। ਆ ਇਹਦਾ ਆਪਾਂ ਤੁਹਾਨੂੰ ਸਮਾਂ ਵੀ ਦਿੰਦੇ ਆ ਚਾਰ ਤੋਂ ਸ਼ਾਮ ਦੇ ਪੰਜ, ਸ਼ਾਮ ਦੇ ਚਾਰ ਤੋਂ ਲੈ ਕੇ ਪੰਜ ਵਜੇ ਤੱਕ ਤੁਸੀਂ ਇੱਕ ਘੰਟਾ ਦੇ ਵਿੱਚ ਕਿਸੇ ਵੀ ਭੈਣ ਨੇ ਸਾਡੇ ਨਾਲ ਗੱਲ ਕਰਨੀ ਹੋਵੇ ਕਿਸੇ ਵੀ ਵਿਸ਼ੇ ਬਾਰੇ ਤਾਂ ਉਹ ਭੈਣ ਸਾਡੇ ਨਾਲ ਗੱਲ ਕਰ ਸਕਦੀ ਆ। ਬਾਕੀ ਇਹ ਵਾ ਕਿ ਫੋਨ ਭੈਣਾਂ ਕਰਨ, ਹੈ ਨਾ, ਭੈਣਾਂ ਲਈ ਤੇ ਆਪਾਂ ਇਹ ਨੰਬਰ ਛੱਡਿਆ, ਪਰ ਵੀਰਾਂ ਨੂੰ ਖਾਸ ਕਰਕੇ ਇਹ ਵਾਲੀ ਜਿਹੜੀ ਆ ਹੱਥ ਜੋੜ ਕੇ ਬੇਨਤੀ ਆ ਕਿ ਜੇ ਤੁਹਾਨੂੰ ਕੋਈ ਬਹੁਤ ਜ਼ਰੂਰੀ ਕੰਮ ਹੋਵੇ ਤੇ ਤਾਂ ਹੀ ਫੋਨ ਕਰਿਓ, ਨਹੀਂ ਤੇ ਤੁਸੀਂ ਆਪਣਾ ਸਮਾਂ ਤੇ ਸਾਡਾ ਸਮਾਂ ਜਿਹੜਾ ਵੇਸਟ ਨਾ ਕਰਿਓ, ਕਿਉਂਕਿ ਭੈਣ ਵੀਰਾਂ ਨੂੰ ਆਦਤ ਹੁੰਦੀ ਹੈ ਕਿ ਹਾਲ ਚਾਲ ਪੁੱਛਣ ਲਈ ਫੋਨ ਕਰਦੇ ਆ। ਸੋ ਕਿਰਪਾ ਕਰਕੇ ਤੁਸੀਂ ਫੋਨ ਨਾ ਕਰਿਓ, ਭੈਣਾਂ ਲਈ ਅਸੀਂ ਇਹ ਨੰਬਰ ਜਿਹੜਾ ਦੇਂਦੇ ਆ। ਸਾਡਾ ਜਿਹੜਾ ਮੋਬਾਈਲ ਨੰਬਰ ਉਹ ਵਾ eight seven eight nine one double three one double seven। ਇੱਕ ਤੋਂ ਫਿਰ ਇੱਕ ਵਾਰੀ ਫਿਰ ਆਪਾਂ ਤੁਹਾਨੂੰ ਬੋਲ ਦਿੰਦੇ ਆ ਕਿ ਇਹ ਜਿਹੜਾ ਸਾਡਾ ਨੰਬਰ ਆ ਭੈਣਾਂ ਹੀ ਇਹਦਾ ਇਸਤੇਮਾਲ ਕਰਨਗੀਆਂ ਤੇ ਜ਼ਿਆਦਾ ਚੰਗਾ ਰਹੂਗਾ, ਨਹੀਂ ਤੇ ਫਿਰ ਅਸੀਂ ਜਿਹੜਾ ਇਹ ਨੰਬਰ ਆ ਫਿਰ ਤੁਹਾਨੂੰ ਹਟਾਉਣਾ ਵੀ ਪਊਗਾ ਤੇ ਨਾਲੇ ਸਾਨੂੰ ਆਪਣਾ ਸਮਾਂ ਵੀ ਜਿਹੜਾ ਵਾ ਉਹ ਵੀ ਜਿਹੜਾ ਅਸੀਂ ਤੁਹਾਨੂੰ ਦਿੱਤਾ ਉਹ ਵੀ ਨਹੀਂ ਦੇਵਾਂਗੇ, ਕਿਉਂਕਿ ਅਸੀਂ ਇਹ ਭੈਣਾਂ ਵਾਸਤੇ ਸਮਾਂ ਜਿਹੜਾ ਚਾਰ ਤੋਂ ਪੰਜ, ਕਿਉਂਕਿ ਅੱਗੇ ਵੀ ਬਹੁਤ ਭੈਣਾਂ ਦੀ ਮਤਲਬ ਬਹੁਤ ਭੈਣਾਂ ਨੇ ਕਮੈਂਟ 'ਚ ਕਿਹਾ ਕਿ ਸਾਨੂੰ ਤੁਹਾਡਾ ਨੰਬਰ ਚਾਹੀਦਾ, ਤੁਹਾਡੇ ਨਾਲ ਗੱਲ ਕਰਨੀ ਆ, ਕਿਉਂਕਿ ਭੈਣਾਂ ਨੂੰ ਜਿਹੜੀ ਆ ਨਾ ਗੱਲ ਅਸੀਂ ਫੋਨ ਦੇ ਜ਼ਰੀਏ ਹੀ ਕਰ ਸਕਦੇ, ਕਮੈਂਟ ਦੇ ਵਿੱਚ ਅਸੀਂ ਜ਼ਿਆਦੀਆਂ ਗੱਲਾਂ ਨਹੀਂ ਕਰ ਸਕਦੇ। ਸ਼ਾਰਟ ਦੀ ਜਿਹੜੀ ਗੱਲ ਹੁੰਦੀ ਆ ਅਸੀਂ ਕਮੈਂਟ ਵਿੱਚ ਖਾਲੀ ਉਹੋ ਹੀ ਇੱਕ ਦੂਸਰੇ ਨੂੰ ਉਹਨੂੰ ਰਿਪਲਾਈ ਦੇ ਸਕਦੇ ਹਾਂ।
ਤੇ ਆਪਾਂ ਚਲੋ ਅੱਜ ਤੁਹਾਨੂੰ ਦੱਸਦੇ ਹਾਂ ਆਪਾਂ ਕਿਸ ਤਰ੍ਹਾਂ ਆਪਾਂ ਘਰ ਦੀ ਜਿਹੜੀ ਪੀਸੀ ਹਲਦੀ ਇਹਦਾ ਆਪਾਂ ਫਾਇਦਾ ਲੈ ਸਕਦੇ, ਕਿਉਂਕਿ ਇਹ ਸਾਡੇ ਅੰਦਰ ਨਾ ਬਾਡੀ ਨੂੰ ਬਹੁਤ ਵਧੀਆ ਸਟਰੋਂਗ ਕਰਦੀ ਅੰਦਰੋਂ ਦੀ, ਤੇ ਨਾਲੇ ਸਾਨੂੰ ਕਿਸੇ ਵੀ ਤਰ੍ਹਾਂ ਦੀਆਂ ਪੀੜਾਂ ਹੋਣ ਕਿਸੇ ਵੀ ਤਰ੍ਹਾਂ ਦੀਆਂ ਉਹ ਵੀ ਖਤਮ ਕਰਦੀ ਆ, ਤੇ ਗਠੀਏ ਵਾਸਤੇ ਤੇ ਬਹੁਤ ਹੀ ਵਧੀਆ ਵਾ। ਤੇ ਇੱਕ ਆਪਾਂ ਜਿਹੜੀ ਆ ਹਲਦੀ ਦੀ ਸੈਮੀ ਪੰਜੀਰੀ ਜਿਹੜੀ ਆ ਆਪਾਂ ਆਉਣ ਵਾਲੀ ਵੀਡੀਓ ਦੇ ਵਿੱਚ ਉਹ ਵੀ ਤੁਹਾਡੇ ਵਾਸਤੇ ਲੈ ਕੇ ਆਵਾਂਗੇ। ਜਿਹੜੀਆਂ ਭੈਣਾਂ ਜਿਹੜੀਆਂ ਪ੍ਰੈਗਨੈਂਸੀ ਤੋਂ ਬਾਅਦ, ਡਿਲੀਵਰੀ ਤੋਂ ਬਾਅਦ ਜਿਹੜੀਆਂ ਵਾ ਇਹਦਾ ਕਿਸ ਤਰ੍ਹਾਂ ਇਸਤੇਮਾਲ ਕਰਕੇ ਆਪਣੇ ਸਰੀਰ ਨੂੰ ਜਿਹੜਾ ਵਧੀਆ ਬਣਾ ਸਕਦੀਆਂ ਵਾ। ਇਹ ਵੀ ਸੈਮੀ ਪੰਜੀਰੀ ਜਿਹੜੀ ਇਹ ਵੀ ਬਹੁਤ ਵਧੀਆ ਤੇ ਬੜੇ ਕੰਮ ਦੀ ਚੀਜ਼ ਆ, ਕਿਉਂਕਿ ਇਹ ਜਿਹੜੀ ਪੰਜੀਰੀ ਖਾ ਕੇ ਤੁਹਾਨੂੰ ਕਿਸੇ ਵੀ ਤਰ੍ਹਾਂ ਦੀ ਡਿਲੀਵਰੀ ਤੋਂ ਬਾਅਦ ਜਿਹੜੀ ਪ੍ਰੋਬਲਮ ਹੁੰਦੀ ਉਹ ਨਹੀਂ ਹੁੰਦੀਆਂ ਵਾ, ਕਿਸੇ ਤਰ੍ਹਾਂ ਦੀ ਲੱਕ ਦਰਦ ਕੁਛ ਨਹੀਂ ਹੁੰਦਾ ਵਾ। ਤੇ ਆਪਾਂ ਸੋ ਉਹ ਵਾਲੀ ਵੀਡੀਓ ਵੀ ਲੈ ਕੇ ਆਵਾਂਗੇ। ਤੇ ਪਹਿਲਾਂ ਅੱਜ ਜਿਹੜੀ ਆਪਾਂ ਇਹ ਵੀਡੀਓ ਲੈ ਕੇ ਆਏ ਹਾਂ ਤੁਹਾਡੇ ਲਈ, ਇਹ ਵੀ ਤੁਹਾਨੂੰ ਆਪਾਂ ਦੱਸਦੀ ਹਾਂ। ਤੇ ਇੱਧਰ ਮੈਂ ਜਿਹੜੀ ਆ ਕਾਲੀ ਮਿਰਚ ਦੀ ਵੀ ਜਿਹੜੀ ਆ ਖੋਲਤਾ ਵਾ, ਕਿਉਂਕਿ ਕਾਲੀ ਮਿਰਚ ਵੀ ਅਸੀਂ ਜਿਹੜੀ ਘਰ ਦੀ ਪੀਸੀ ਹੋਈ ਆ। ਚਲੋ ਤੁਹਾਨੂੰ ਵਿਖਾਉਂਦੇ ਹਾਂ ਕਿੰਨੀ ਕੁ ਆਪਾਂ ਮਾਤਰਾ ਦੇ ਵਿੱਚ ਦੁੱਧ ਲਿਆ ਤੇ ਕਿੰਨੀ ਕੁ ਆਪਾਂ ਹਲਦੀ ਲਈ।
ਸਭ ਤੋਂ ਪਹਿਲਾਂ ਆਪਾਂ ਜਿਹੜਾ ਇਹਦੇ ਵਿੱਚ ਦੁੱਧ ਲੈ ਲਿਆ ਵਾ, ਆਪਾਂ ਦੁੱਧ ਜਿਹੜਾ ਨਾ ਦੋ ਕੁ ਚਮਚ ਦੁੱਧ ਲੈ ਲਿਆ। ਇੱਧਰ ਆਪਾਂ ਦੂਸਰਾ ਦੁੱਧ ਲਿਆ ਸੀ ਤੇ ਇਹਦੇ ਵਿੱਚ ਹੀ ਆਪਾਂ ਜਿਹੜਾ ਵਾ ਨਾ ਆ ਵੇਖੋ ਇੰਨੀ ਕੁ ਹਲਦੀ ਪਾ ਲੈਣੀ ਆ ਤੇ ਥੋੜ੍ਹੀ ਜਿਹੀ ਆਪਾਂ ਜਿਹੜੀ ਕਾਲੀ ਮਿਰਚ ਪਾ ਦੇਣੀ, ਯਾਨੀ ਕਿ ਦੋ ਕੁ ਚੁਟਕੀਆਂ ਦੇ ਲਾਗੇ ਬੰਨੇ ਜਿਹੜੀ ਆਪਾਂ ਕਾਲੀ ਮਿਰਚ ਪਾ ਲੈਣੀ ਆ, ਠੀਕ ਹੈ। ਉਸ ਤੋਂ ਬਾਅਦ ਆਪਾਂ ਇਹਨੂੰ ਚੰਗੀ ਤਰ੍ਹਾਂ ਇਸ ਤਰ੍ਹਾਂ ਫੈਟ ਲੈਣਾ ਵਾ। ਫੇਟਣ ਤੋਂ ਬਾਅਦ ਚੰਗੀ ਤਰ੍ਹਾਂ ਆਪਾਂ ਨੂੰ ਇੱਕੇ ਹੀ ਵਾਰ ਦੇ ਵਿੱਚ ਪੀ ਲੈਣਾ ਵਾ, ਕਿਉਂਕਿ ਕਦੀ ਕਦੀ ਹੁੰਦਾ ਕਿ ਆਪਾਂ ਸਾਰੇ ਦੁੱਧ ਦੇ ਵਿੱਚ ਅਗਰ ਪਾ ਲੈਂਦੇ ਹਾਂ ਤਾਂ ਸਾਨੂੰ ਟੇਸਟ ਜਿਹੜਾ ਚੰਗਾ ਨਹੀਂ ਲੱਗਦਾ। ਵੈਸੇ ਹਲਦੀ ਦਾ ਕੋਈ ਜ਼ਿਆਦਾ ਕੌੜਾ ਜਾਂ ਕਿਸੇ ਵੀ ਤਰ੍ਹਾਂ ਦਾ ਟੇਸਟ ਨਹੀਂ ਹੁੰਦਾ, ਟੇਸਟ ਇਹਦਾ ਬਹੁਤ ਹੀ ਵਧੀਆ ਹੁੰਦਾ ਵਾ। ਚਲੋ ਦਿਖਾਉਂਦੇ ਹਾਂ ਤੁਹਾਨੂੰ।
ਇਸ ਤਰ੍ਹਾਂ ਜੀ ਆਪਾਂ ਜਿਹੜਾ ਇਹ ਹਲਦੀ ਆ ਇੱਕੇ ਹੀ ਵਾਰ ਦੇ ਵਿੱਚ ਆਪਾਂ ਇਹਨੂੰ ਪੀ ਕੇ ਜਿਹੜਾ ਵਾ ਖਤਮ ਕਰ ਦੇਣਾ ਵਾ। ਜਿਸ ਤਰ੍ਹਾਂ ਆਪਾਂ ਕੋਈ ਦਵਾਈ ਲੈਂਦੇ ਆ ਇਸੇ ਤਰ੍ਹਾਂ ਹੋ ਜਾਂਦਾ ਵਾ। ਜਦੋਂ ਆਪਾਂ ਹਲਦੀ ਇੱਕ ਹੀ ਵਾਰ 'ਚ ਪੀ ਜਾਂਗੇ ਤੇ ਸਾਨੂੰ ਇਸ ਤਰ੍ਹਾਂ ਲੱਗੂਗਾ ਜਿਸ ਤਰ੍ਹਾਂ ਆਪਾਂ ਕੋਈ ਇੱਕ ਦਵਾਈ ਸੀ ਉਹ ਲੈ ਲਈ ਆ, ਤਾਂ ਉਸ ਤੋਂ ਬਾਅਦ ਆਪਾਂ ਜਿਹੜਾ ਵਾ ਨੋਰਮਲ ਵਾਲਾ ਦੁੱਧ ਬਿਨਾਂ ਚੀਨੀ ਤੋਂ ਪੀਣਾ ਵਾ। ਜੇ ਤੁਹਾਨੂੰ ਬਹੁਤ ਜ਼ਿਆਦਾ ਤੁਸੀਂ ਨਹੀਂ ਮਿੱਠਾ ਫਿੱਕਾ ਨਹੀਂ ਪੀਣਾ ਚਾਹੁੰਦੇ ਤੇ ਹਲਕਾ ਜਿਹਾ ਗੁੜ ਦੀ ਸ਼ੱਕਰ ਜਾਂ ਗੁੜ ਵਿੱਚ ਪਾ ਸਕਦੇ ਆ। ਇਹ ਜਿਹੜਾ ਵਾ ਸਾਡੇ ਅੰਦਰ ਨੂੰ ਸਟਰੋਂਗ ਕਰਦੀ ਆ ਹਲਦੀ, ਐਂਟੀਬਾਇਓਟਿਕ ਐਂਟੀਸੈਪਟਿਕ ਦੋਵੇਂ ਚੀਜ਼ਾਂ ਜਿਹੜੀਆਂ ਸਾਡੇ ਮਜ਼ਬੂਤ ਕਰਦੀਆਂ, ਸਾਡੇ ਜੋੜਾਂ ਦੇ ਦਰਦ ਨੂੰ, ਸਾਡੇ ਸੋਜਾਂ ਨੂੰ, ਸਰੀਰ ਤੇ ਜਿਹੜਿਆਂ ਜਿਸ ਤਰ੍ਹਾਂ ਗਠੀਆ ਹੁੰਦਾ ਵਾ, ਇਹ ਤੋਂ ਸਾਨੂੰ ਜਿਹੜਾ ਬਹੁਤ ਵਧੀਆ ਬਹੁਤ ਹੀ ਜ਼ਿਆਦਾ ਫਾਇਦਾ ਦਿੰਦੀਆਂ ਵਾ। ਬਾਕੀ ਇੱਕ ਵਾਰੀ ਫਿਰ ਤੋਂ ਭੈਣਾਂ ਦਾ ਧੰਨਵਾਦ ਜਿਨ੍ਹਾਂ ਨੇ ਸਾਨੂੰ ਸਾਡੀ ਵੀਡੀਓ ਨਹੀਂ ਆਉਣ ਤੇ ਸਾਨੂੰ ਇੰਨਾ ਜ਼ਿਆਦਾ ਯਾਦ ਕੀਤਾ ਵਾ। ਸੋ ਭੈਣ ਪਲਵਿੰਦਰ, ਅਸੀਂ ਤੁਹਾਡੇ ਲਈ ਆਪਣਾ ਜਿਹੜਾ ਨੰਬਰ ਹੈ ਆਪਣੀ ਵੀਡੀਓ 'ਚ ਦੱਸਤਾ ਵਾ, ਤੇ ਤੁਸੀਂ ਫੋਨ ਤੇ ਸਾਡੇ ਨਾਲ ਚਾਰ ਵਜੇ ਤੋਂ ਲੈ ਕੇ ਪੰਜ ਵਜੇ ਤੱਕ ਸ਼ਾਮ ਨੂੰ ਗੱਲ ਕਰ ਸਕਦੇ ਆ। ਕਿਸੇ ਜਿਹੜੇ ਭੈਣਾਂ ਨੇ ਹੋਰ ਵੀ ਕਰਨੇ ਹੋਣ ਉਹ ਵੀ ਕਰ ਸਕਦੇ, ਕਿਉਂਕਿ ਭੈਣਾਂ ਨੇ ਬਹੁਤ ਜ਼ਿਆਦੀਆਂ ਨੇ ਡਿਮਾਂਡ ਕੀਤੀ, ਤਾਂਹੀਓ ਅਸੀਂ ਆਪਣਾ ਜਿਹੜਾ ਨੰਬਰ ਆ ਉਹ ਤੁਹਾਨੂੰ ਦਿੱਤਾ ਵਾ। ਬਾਕੀ ਇੱਕ ਵਾਰੀ ਮੈਂ ਫਿਰ ਤੋਂ ਦੱਸਦਾ, ਜਿਨ੍ਹਾਂ ਨੂੰ ਜੇ ਹਲਦੀ ਜਿਹੜੀ ਘਰ ਦੀ ਪੀਸੀ ਹੋਈ ਹਲਦੀ ਚਾਹੀਦੀ ਆ ਤੇ ਉਹ ਸਾਡੇ ਕੋਲ ਹਲਦੀ ਇਹ ਵਾਲੀ ਮੰਗਵਾ ਸਕਦੇ ਆ, ਤੇ ਆਪਾਂ ਤੁਹਾਨੂੰ ਜਿਹੜੀ ਹਲਦੀ ਆ ਕੋਰੀਅਰ ਕਰ ਦਾਂਗੇ। ਤੇ ਵੀਡੀਓ ਚੰਗੀ ਲੱਗੇ ਤੇ ਲਾਈਕ, ਸ਼ੇਅਰ, ਕਮੈਂਟ ਕਰ ਦਿਓ। ਮਿਲਦੇ ਆਪਾਂ ਨਵੀਂ ਵੀਡੀਓ ਦੇ ਨਾਲ, ਤਦ ਤੱਕ ਲਈ ਸਤਿ ਸ੍ਰੀ ਅਕਾਲ ਜੀ।